ਪੰਜਾਬ ਦੇ ਵਿੱਚ ਜਦੋਂ ਝੋਨੇ ਦੀ ਗੱਲ ਹੁੰਦੀ ਹੈ, ਜ਼ਮੀਨ ਹੇਠਲੇ ਪਾਣੀ ਦੀ ਗੱਲ ਹੁੰਦੀ ਹੈ, ਆਕਾਸ਼ ਗੰਜਾਊ ਰੌਲਾ ਰੱਪਾ ਪਾ ਕੇ ਕਾਵਾਂ ਰੌਲੀ ਪੈ ਜਾਂਦੀ ਹੈ। ਕਦੇ ਇਹ ਪੁੱਛਣ ਦੀ ਕੋ- ਕੋਸ਼ਿਸ਼ ਕੀਤੀ ਗਈ ਕਿ ਬੀਤੇ ਦਸਾਂ ਸਾਲਾਂ 'ਚ ਤੇ ਬੀਤੇ ਤਿੰਨਾਂ ਸਾਲਾਂ ਦੇ ਵਿੱਚ ਪੰਜਾਬ ਨੂੰ ਪਾਣੀ ਲਈ ਪੈਸਾ ਕਿੰਨਾ ਮਿਲਿਆ? ਭਾਰਤ ਸਰਕਾਰ ਦਾ ਜੋ ਪਾਰਲੀਮੈਂਟ 'ਚ ਪੇਸ਼ ਕੀਤਾ ਅੰਕੜਾ ਇਹ ਕਹਿ ਰਿਹਾ ਹੈ ਕਿ ਦੋ ਹਜ਼ਾਰ ਬਾਈ ਤੇਈ ਦੇ ਵਿੱਚ ਲਗਭਗ ਚੌਵੀ ਸੌ ਕਰੋੜ ਦੇ ਕੋਲ ਪੈਸਾ ਸੈਂਕਸ਼ਨ ਹੋਇਆ ਸੀ ਪਾਣੀ ਲਈ, ਮਿਲਿਆ ਕਿੰਨਾ? ਜ਼ੀਰੋ। ਉਸ ਤੋਂ ਬਾਅਦ ਚਾਰ ਸੌ ਸੱਤਰ ਅੱਸੀ ਕਰੋੜ ਦੇ ਕੋਲ ਦੀ ਗੱਲ ਹੋ ਰਹੀ ਸੀ। ਬੀਤੇ ਸਾਲ ਦੇ ਵਿੱਚ ਸਾਢੇ ਛੇ ਸੌ ਕਰੋੜ ਦੇ ਲਗਭਗ ਗੱਲ ਹੋ ਰਹੀ ਸੀ। ਮਿਲੇ ਕਿੰਨੇ ਨੇ ਪੈਸੇ? ਕਿਸੇ ਨੇ ਪੁੱਛਿਆ? ਕਿਸੇ ਨੇ ਸਲਾਹ ਕੀਤੀ? ਕਿਸੇ ਨੇ ਇਹ ਗੱਲ ਪੁੱਛਣ ਦੀ ਕੋਸ਼ਿਸ਼ ਕੀਤੀ ਕਿ ਤੁਹਾਡੀ ਜ਼ਿੰਮੇਵਾਰੀ ਕਿੰਨੀ ਬਣਦੀ ਹੈ? ਹੈਰਾਨਕੁੰਨ ਅੰਕੜਾ ਹੈ ਨਾ ਜਿਹੜਾ, ਅੱਖਾਂ ਪਾਟ ਜਾਣਗੀਆਂ ਜੇ ਸੁਣਨਗੇ ਅੰਕੜਾ ਤੇ। ਸੈਂਟਰਲ ground water ਬੋਰਡ ਨੇ ਬੀਤੇ ਸੀਜ਼ਨ ਦੇ ਵਿੱਚ ਪੰਜਾਬ ਚੋਂ ਨੌਂ ਸੌ ਬਾਈ sample ਕਲੈਕਟ ਕੀਤੇ ਨੇ। ਉਹਦੇ ਵਿੱਚ uranium, ਆਰਸੈਨਿਕ ਤੇ nitrogen ਦੇ ਤੱਤ ਲੋੜ ਤੋਂ ਵੱਧ ਪਾਏ ਗਏ ਨੇ। ਹਾਂਜੀ, ਸਹੀ ਸੁਣਿਆ, uranium ਦੇ ਲਗਭਗ ਦੋ ਸੌ ਛਿਆਨਵੇਂ sample ਨੌਂ ਸੌ ਅੱਠ ਸੈਂਪਲਾਂ ਦੇ ਵਿੱਚ। ਪ੍ਰਤੀਸ਼ਤਤਾ ਦੇ ਵਿੱਚ ਬੱਤੀ ਪ੍ਰਤੀਸ਼ਤ sample ਫੇਲ ਹੋਏ ਨੇ uranium ਚੋਂ, flouride ਚੋਂ, nitrogen ਚੋਂ। ਅਸੀਂ ਜਾ ਕਿੱਧਰ ਰਹੇ? ਕਿਸੇ ਨੂੰ ਪੁੱਛਾਂਗੇ ਕਿੱਥੇ ਨੇ ਸਾਡੇ ਲੋਕ ਨੁਮਾਇੰਦੇ? ਕਿੱਥੇ ਭਾਰਤ ਸਰਕਾਰ ਦੀ ਜ਼ਿੰਮੇਵਾਰੀ? ਪੰਜਾਬ ਦੀ ਫਰੰਟ ਲਾਈਨ ਸਟੇਟ ਆ, ਇਹਦੇ ਵਿੱਚ flouride ਨਾਲ ਜੋ ਬੁਰਾ ਹਾਲ ਸੀ, ਗੱਲਾਂ ਸੁਣ ਛੜੀ ਦੀਆਂ, ਕਰ ਛੜੀ ਦੀਆਂ ਕੈਂਸਰ ਐਕਸਪ੍ਰੈਸ ਦੀਆਂ, ਇਹ uranium ਜਿਹੜਾ ਆ ਗਿਆ, ਇਹਦੇ ਤੇ ਕੋਈ ਵਿਚਾਰ ਚਰਚਾ ਹੋਈ ਹੈ? ਕਦੋਂ ਹੋਣੀ ਹੈ?